Rajveer Jawanda ਦੀ ਸੱਸ ਨੇ ਖੋਲ੍ਹੇ ਉਹ ਰਾਜ਼ ਜਿਸ ਨੂੰ ਸੁਣ ਕੇ ਹਰ ਕੋਈ ਹੈਰਾਨ ਰਹਿ ਗਿਆ। ਇਹ ਸੱਚ ਉਹ ਵਾਲੇ ਨੇ ਜੋ ਕਦੇ ਕਿਸੇ ਨੇ ਨਹੀਂ ਸੁਣੇ ਤੇ ਨਾ ਹੀ ਕਦੇ ਤੁਹਾਨੂੰ ਕਿਸੇ ਨੇ ਦੱਸੇ। Rajveer Jawanda ਦੁਨੀਆ ਨੂੰ ਹਮੇਸ਼ਾ ਖੁਸ਼ ਅਤੇ ਮਜ਼ਾਕੀਆ ਲੱਗਦਾ ਹੁੰਦਾ ਸੀ, ਪਰ ਉਸਦੇ ਘਰ ਦੀ ਹਕੀਕਤ ਬਿਲਕੁਲ ਵੱਖਰੀ ਸੀ। ਸੱਸ ਨੇ ਕਿਹਾ ਕਿ ਰਾਜਵੀਰ ਦਾ ਦਿਲ ਬਹੁਤ ਨਰਮ ਸੀ। ਉਹ ਸਿਰਫ ਆਪਣੀ ਖੁਸ਼ੀ ਲਈ ਨਹੀਂ, ਪੂਰੇ ਪਰਿਵਾਰ, ਭੈਣ ਭਰਾ ਅਤੇ ਦੋਸਤਾਂ ਲਈ ਜਿਉਂਦਾ ਸੀ। ਕਈ ਵਾਰੀ ਉਹ ਚੁੱਪਚਾਪ ਰਹਿ ਕੇ ਆਪਣੀ ਅੰਦਰ ਦੀ ਦੁਨੀਆ ਨਾਲ ਵੀ ਲੜਦਾ ਰਹਿੰਦਾ ਸੀ, ਪਰ ਬਾਹਰੋਂ ਹੱਸਦਾ ਹੋਇਆ ਤੇ ਅੰਦਰੋਂ ਅੰਦਰੀ ਹੰਝੂਆਂ ਨਾਲ ਡੁੱਬਿਆ ਹੋਇਆ ਰਹਿੰਦਾ ਸੀ। ਉਹ ਹਮੇਸ਼ਾ ਦੂਜਿਆਂ ਦੀ ਖੁਸ਼ੀ ਲਈ ਖੁਦ ਦੇ ਦੁੱਖ ਵੀ ਛੁਪਾ ਲੈਂਦਾ ਸੀ। ਉਹ ਹਰ ਇੱਕ ਇਨਸਾਨ ਦਾ ਦਰਦ ਸੁਣਦਾ ਰਿਹਾ, ਪਰ ਉਸਨੇ ਆਪਣਾ ਦਰਦ ਕਿਸੇ ਨੂੰ ਦੱਸਿਆ ਹੀ ਨਹੀਂ। ਕਈ ਰਾਤਾਂ ਨੂੰ ਉਹ ਚੁੱਪ ਰਹਿ ਕੇ ਆਪਣੀਆਂ ਪਰੇਸ਼ਾਨੀਆਂ ਨਾਲ ਵੀ ਲੜਦਾ ਰਹਿੰਦਾ ਸੀ, ਪਰ ਸਵੇਰੇ ਫਿਰ ਹੱਸ ਕੇ ਸਾਰਿਆਂ ਨੂੰ ਹਮੇਸ਼ਾ ਹਸਾਉਂਦਾ ਰਹਿੰਦਾ ਸੀ, ਜਿਵੇਂ ਉਸਦੇ ਆਪਣੇ ਅੰਦਰ ਕਦੇ ਹਨੇਰਾ ਹੈ ਹੀ ਨਹੀਂ ਸੀ। ਦੂਜਿਆਂ ਲਈ ਉਹ ਸੂਰਜ ਬਣਿਆ ਰਿਹਾ ਤੇ ਆਪਣੇ ਲਈ ਚੁੱਪਚਾਪ ਰਾਤਾਂ ਸਹਿੰਦਾ ਰਿਹਾ। ਉਸ ਦਾ ਦਰਦ ਕਿਸੇ ਦੀਆਂ ਅੱਖਾਂ ਦੇ ਹੰਝੂ ਬਣ ਕੇ ਹੌਲੀ-ਹੌਲੀ ਟਪਕਦਾ ਰਹਿੰਦਾ ਸੀ। ਉਹ ਆਪਣੀ ਤਕਲੀਫ ਨਾਲ ਖੇਲਦਾ ਰਿਹਾ, ਲੋਕਾਂ ਦੀਆਂ ਸਭ ਗੱਲਾਂ ਤੇ ਦਰਦ ਸੁਣਦਾ ਰਿਹਾ, ਪਰ ਉਸਨੇ ਆਪਣੇ ਦਿਲ ਦਾ ਦਰਦ ਕਿਸੇ ਨੂੰ ਦੱਸਿਆ ਹੀ ਨਹੀਂ। ਪਰ ਹੁਣ ਉਸਦੀ ਸੱਸ ਨੇ ਸਭ ਕੁਝ ਸਾਹਮਣੇ ਲਿਆ ਕੇ ਰੱਖ ਦਿੱਤਾ ਆ, ਜਿਸ ਨੂੰ ਸੁਣ ਕੇ ਹਰ ਇੱਕ ਇਨਸਾਨ ਦਾ ਦਿਲ ਰੋ ਪਿਆ। Rajveer Jawanda ਦਾ ਅੰਦਰੂਨੀ ਰੂਪ, ਸਾਡੀ ਯਾਦਾਂ, ਸਾਡੀ ਜ਼ਿੰਦਗੀ ਹਰ ਇੱਕ ਇਨਸਾਨ ਦੀ ਰੂਹ ਨੂੰ ਹਿਲਾ ਕੇ ਰੱਖ ਦਿੰਦਾ ਆ। ਉਹ ਹਮੇਸ਼ਾ ਸੱਚਾ, ਨਿਰਭਰ ਤੇ ਸਿੱਧਾ ਇਨਸਾਨ ਸੀ, ਪਰ ਉਸ ਦੀ ਮੌਤ ਨੇ ਸਭ ਕੁਝ ਬਦਲ ਕੇ ਰੱਖ ਦਿੱਤਾ। ਜੇ ਤੁਸੀਂ ਵੀ ਇਹ ਵੀਡੀਓ ਦੇਖ ਕੇ ਰੋਏ ਹੋ ਤਾਂ ਤੁਹਾਡੀਆਂ ਵੀ ਅੱਖਾਂ ਨਮ ਹੋ ਗਈਆਂ, ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਵੀ ਜ਼ਰੂਰ ਕਰਿਓ, ਕਮੈਂਟ ਵੀ ਜ਼ਰੂਰ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।